ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਵਰੇ ਗਰੇਵਾਲ। Grewal Poultry King ਦੇਸੀ ਚੂਚੇ ਦਾ ਆਪਣਾ ਫਾਰਮ ਹੈ ਜੀ। ਜਿੰਨਾ ਵੀ ਭੈਣ ਭਰਾਵਾਂ ਨੂੰ ਦੇਸੀ ਚੂਚੇ ਦੀ ਲੋੜ ਹੈ, ਵੱਡਾ ਚੂਚਾ ਆਪਾਂ ਹੁਣ ਮਤਲਬ ਆਪਣੇ ਕੋਲੇ ਹੈਗਾ ਜੀ, ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗਾ। ਸਭ ਤੋਂ ਵੱਧ ਆਂਡੇ ਦੇਣ ਵਾਲੀ ਬਰੀਡ ਹੈ ਆਪਣੇ ਕੋਲੇ, ਪਿਓਰ ਬਰੀਡ ਹੈ ਜੀ। ਤੇ RIR ਤੇ ਬਲੈਕ ਐਸਟਰੋਲੋਪ ਬਰੀਡ ਤੁਹਾਨੂੰ ਮਿਲ ਜੂਗੀ ਜੀ। ਜਿੰਨਾ ਵੀ ਮੇਰੇ ਭੈਣ ਭਰਾਵਾਂ ਨੂੰ ਦੇਸੀ ਚੂਚੇ ਦੀ ਲੋੜ ਹੋਵੇ ਤੇ ਜਾਂ ਚੂਚਾ ਖਰੀਦਣ ਕੰਨੀਓਂ ਰਹਿ ਗਏ ਹੋਣ, ਲੇਟ ਚੱਲ ਰਹੇ ਨੇ, ਉਹ ਤੁਹਾਡੇ ਲਈ ਅਸੀਂ ਵੱਡਾ ਚੂਚਾ ਹੈਗਾ ਸਾਡੇ ਕੋਲੇ, ਠੀਕ ਹੈ ਜੀ, ਉਹ ਮਿਲ ਜੂਗਾ। ਸੰਪਰਕ ਉਹੀ ਵੀਰ ਕਰਨ ਜਿਨ੍ਹਾਂ ਨੇ ਖਰੀਦਣਾ ਜੀ। ਵੱਡਾ ਚੂਚਾ ਇਹ ਲਗਭਗ 50 ਦਿਨ ਦੇ, 50-52 ਦਿਨ ਦਾ ਹੈਗਾ ਜੀ, ਠੀਕ ਹੈ ਜੀ। 50 ਤੋਂ 55 ਦਿਨ ਦੀ ਇਹਦੀ ਹੈਗੀ ਹੈ ਏਜ। ਤੇ ਦੇਖ ਸਕਦੇ ਹੋ ਆਪਾਂ ਇਹਨਾਂ ਨੂੰ ਚੌਥੀ ਵਾਰੀ ਸ਼ੁਰੂ ਕਰਤਾ ਮਲਟੀ ਵਿਟਾਮਿਨ ਪਿਲਾਉਣਾ, ਠੀਕ ਹੈ ਜੀ। ਮਲਟੀ ਵਿਟਾਮਿਨ, ਲੀਵਰ ਟੌਨਿਕ ਤੇ ਕੈਲਸ਼ੀਅਮ ਚੌਥੀ ਵਾਰੀ ਚੱਲ ਰਿਹਾ ਇਹਨਾਂ ਦਾ। ਤੇ ਬਾਕੀ ਆਪਾਂ ਨੇ ਇਹਨਾਂ ਦੀ ਸਾਰੀ ਵੈਕਸੀਨ ਕੀਤੀ ਹੋਈ ਹੈ ਤੇ ਇਸ ਤੋਂ ਇਲਾਵਾ ਇਨਫੈਕਸ਼ਨ ਵਗੈਰਾ ਦੀ ਵੀ ਵੈਕਸੀਨ ਕੀਤੀ ਹੋਈ ਹੈ ਜੀ। ਜਿਹੜੇ ਮੇਰੇ ਭੈਣ ਭਰਾ ਦੇਸੀ ਚੂਚਾ ਖਰੀਦਣ ਤੋਂ ਰਹਿ ਗਏ ਹੋਣ, ਕਿਉਂਕਿ ਹੁਣ ਤਾਂ ਲੇਟ ਹੈ ਜੀ ਬਹੁਤ, ਪਰ ਵੱਡਾ ਚੂਚਾ ਜੇ ਤੁਸੀਂ ਪਾਓਗੇ ਫਿਰ ਤੁਹਾਡੇ ਲਈ ਸਮਾਂ ਬੈਸਟ ਹੈ। ਤੇ ਤੁਸੀਂ ਵੱਡਾ ਚੂਚਾ, ਦੇਸੀ ਜਿਹੜਾ ਚੂਚਾ ਹੈਗਾ, ਇਹ ਪਾ ਸਕਦੇ ਹੋ। ਤੇ ਕਰ ਲਓ ਸੰਪਰਕ 98145 86919 ਤੇ। Grewal Poultry King ਦੇਸੀ ਚੂਚੇ ਦਾ ਫਾਰਮ ਹੈ ਆਪਣਾ ਤੇ ਪਿੰਡ ਹੇੜੀਕੇ ਹੈ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ, ਸ਼ੇਰਪੁਰ ਥਾਣੇ ਦੇ ਨੇੜੇ, ਠੀਕ ਹੈ ਜੀ। ਤੇ ਦੇਸੀ ਚੂਚੇ ਦੇ ਵੈਕਸੀਨ ਸਾਰੀ ਆਪਾਂ ਲਾਈ ਹੋਈ ਹੈ। ਜਿੰਨਾ ਵੀ ਤੁਹਾਨੂੰ ਚਾਹੀਦਾ ਹੋਵੇ ਸਾਡੇ ਨਾਲ ਸੰਪਰਕ ਕਰ ਲਿਓ। ਫੋਨ ਤੁਸੀਂ ਕਰ ਸਕਦੇ ਹੋ ਜੀ ਸਵੇਰੇ 9 ਵਜੇ ਤੋਂ 1 ਵਜੇ ਤੱਕ ਜੀ, ਤੇ ਸ਼ਾਮ ਨੂੰ 4 ਵਜੇ ਤੋਂ 10:30 ਵਜੇ ਤੱਕ। ਇਹ ਸਾਡਾ ਸਮਾਂ ਹੈਗਾ ਜੀ। ਫੋਨ ਕਰਨਾ ਜੇ ਕਿਸੇ ਭੈਣ ਭਰਾ ਨੇ। ਬਾਕੀ WhatsApp message ਜਦੋਂ ਮਰਜ਼ੀ ਕਰ ਦਿਓ ਜੀ, ਤੁਹਾਨੂੰ ਆਨਸਰ ਮਿਲੂਗਾ WhatsApp 'ਤੇ। ਲਓ ਜੀ, ਦੇਸੀ ਚੂਚਾ ਮੇਰੇ ਭੈਣ ਭਰਾਵਾਂ ਨੂੰ ਜਿੰਨਾ ਵੀ ਚਾਹੀਦਾ ਉਨਾ ਹੀ ਮਿਲ ਜੂਗਾ। ਕੁਆਂਟਿਟੀ ਜਿੰਨੀ ਮਰਜ਼ੀ ਲੈ ਲਿਓ, ਥੋਕ 'ਚ ਲੈਣਾ ਜਾਂ ਵੈਸੇ ਲੈਣਾ, 10, 20, 50, 100, ਜਿੰਨੀ ਵੀ ਤੁਹਾਨੂੰ ਲੋੜ ਹੋਊਗੀ ਉਹ ਮਿਲ ਜੂਗਾ ਜੀ। ਦੇਸੀ ਚੂਚਾ ਆਪਣੇ ਕੋਲੇ ਸਭ ਤੋਂ ਵੱਧ ਆਂਡੇ ਦੇਣ ਵਾਲਾ ਇਸ ਟਾਈਮ ਬਰੀਡ ਜਿਹੜੀ, ਚੱਕ ਲਓ। ਨਹੀਂ ਮੈਂ ਹੁਣ ਪਰ ਬਹੁਤ ਜ਼ਿਆਦਾ ਚੂਚਾ ਇਸ ਵਾਰੀ ਆਪਾਂ ਇਹਦੇ ਵਿੱਚ ਪਾਇਆ ਸੀਗਾ। ਅਲੱਗ-ਅਲੱਗ ਸੈਟਅਪ ਆਪਣੇ ਹੈਗੇ ਨੇ, ਠੀਕ ਹੈ ਜੀ। ਪਰਮਾਤਮਾ ਦੀ ਕਿਰਪਾ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਵੱਡੇ ਪੱਧਰ 'ਤੇ ਆਪਾਂ ਦੇਸੀ ਫਾਰਮ ਬਰਾਂਚਾਂ ਤਿਆਰ ਕਰਾਂਗੇ, ਯਾਨੀ ਕਿ ਜਿਵੇਂ ਅਲੱਗ-ਅਲੱਗ ਸ਼ਹਿਰਾਂ 'ਚ ਕੋਸ਼ਿਸ਼ ਕਰਾਂਗੇ। ਤੇ ਦੇਖ ਸਕਦੇ ਹੋ, ਬਾਕੀ ਬਟੇਰ ਹੋਏ, ਚਕੋਰਾਂ ਹੋਈਆਂ, ਇਹਨਾਂ ਦਾ ਵੀ ਆਪਾਂ ਕੰਮ ਸ਼ੁਰੂ ਕਰਾਂਗੇ ਜੇ ਤੁਸੀਂ ਸਹਿਯੋਗ ਦੇਵੋਗੇ ਜੀ। ਦੇਖ ਲਓ, ਇਹ ਜਿਹੜਾ ਦੇਸੀ ਚੂਚਾ ਜੀ, ਵੱਡਾ ਚੂਚਾ ਹੈ। ਬਾਕੀ ਮੈਂ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਤੂੰਬਾ ਚੂਚਾ ਨਹੀਂ ਕਦੇ ਵੀ ਖਰੀਦਣਾ, ਤੂੰਬੇ ਚੂਚੇ ਤੋਂ ਬਚਣਾ ਹੈ। ਤੂੰਬਾ ਚੂਚਾ ਖਰੀਦਣ ਤੋਂ ਗੁਰੇਜ਼ ਕਰਿਓ ਜੀ। ਜੇ ਕਿਸੇ ਨੇ ਦੇਸੀ ਚੂਚਾ ਲੈਣਾ ਹੈ, Grewal Poultry King ਦੇਸੀ ਚੂਚੇ ਦਾ ਆਪਣਾ ਫਾਰਮ ਹੈਗਾ ਪਿੰਡ ਹੇੜੀਕੇ ਦੇ ਵਿੱਚ। ਤੇ ਲਓ ਜੀ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ, ਥਾਣੇ ਵਾਲੀ ਸ਼ੇਰਪੁਰ ਦੇ ਨੇੜੇ। ਲਓ ਜੀ, ਦੇਖੋ, ਬਰੀਡ ਆਪਣੇ ਕੋਲੇ ਵਧੀਆ ਹੁੰਦੀ ਹੈ, ਸਭ ਤੋਂ ਜ਼ਿਆਦਾ ਅੰਡੇ ਦੇਣ ਵਾਲੀ ਬਰੀਡ ਆਪਾਂ ਸੇਲ ਕਰਦੇ ਹਾਂ। ਚੱਕ ਲਓ ਭਰਾਵੋ, ਬੁਕਿੰਗ ਕਰਾਉਣੀ ਹੈ ਬੁਕਿੰਗ ਕਰਾ ਲਓ। ਤੁਹਾਨੂੰ ਚੂਚਾ ਇੱਕ ਦਿਨ ਤੋਂ ਲੈ ਕੇ 2 ਮਹੀਨੇ ਤੱਕ ਦਾ ਮਿਲ ਸਕਦਾ ਜੀ ਤੁਹਾਨੂੰ ਸਾਡੇ ਕੋਲੇ। ਲਓ ਜੀ, ਇਹ ਗ੍ਰੇਡ RIR black Australorp ਦੇਸੀ ਚੂਚਾ, ਜਿੰਨੀ ਵੀ ਲੋੜ ਹੋਵੇ ਤੁਸੀਂ ਸੰਪਰਕ ਕਰ ਸਕਦੇ ਹੋ।
ਦੇਸੀ ਚੂਚੇ ਦੀ ਦੁਨੀਆ ਦੇ ਵਿੱਚ ਮਸ਼ਹੂਰ ਫਾਰਮ Grewal Poultry King ਦੇਸੀ ਚੂਚੇ ਦਾ ਫਾਰਮ ਹੈ ਆਪਣਾ, ਤੇ Grewal Poultry King YouTube channel ਹੈ ਆਪਣਾ। ਤੇ ਇਹਨਾਂ ਨੂੰ ਸਾਰੀ ਵੈਕਸੀਨ ਕੀਤੀ ਹੋਈ ਹੈ ਜੀ ਇਹਨਾਂ ਦੀ, ਤੇ ਐਕਸਟਰਾ ਵੈਕਸੀਨ ਵੀ ਕੀਤੀ ਹੋਈ ਹੈ। ਤੇ ਆਪਾਂ ਲਾਈਵ ਵੀ ਹੁੰਨੇ ਆ ਮੇਰੇ ਭੈਣ ਭਰਾਵੋ, ਲਾਈਵ ਆਪਣਾ ਹੁੰਦਾ ਹੈ। ਆ ਇੱਕ ਦੋ ਦਿਨਾਂ ਦੇ ਰੁਝੇਵੇਂ ਸੀਗੇ ਵੈਸੇ, ਚਲੋ ਵੈਸੇ ਆਪਾਂ ਲਾਈਵ ਕਰਦੇ ਰਹਿੰਦੇ ਆ ਡੇਲੀ। ਸਵੇਰੇ 7, 7:30 ਵਜੇ ਲਾਈਵ ਕਰਦੇ ਹੁੰਦੇ ਆ ਆਪਾਂ, 7, 7:30 ਵਜੇ। ਤੇ ਸ਼ਾਮ ਨੂੰ ਵੀ ਆਪਾਂ ਲਾਈਵ ਕਰਦੇ ਹੁੰਦੇ ਆ, ਰੂਟੀਨ 'ਚ ਹੀ ਚੱਲਿਆ ਕਰੂਗਾ ਲਾਈਵ ਆਪਣਾ, ਕੋਈ ਗੱਲ ਨਹੀਂ। ਤੇ ਲਓ ਜੀ, ਇੱਕ ਦੇਸੀ ਚੂਚਾ ਜਿਹੜੇ ਵੀਰਾਂ ਕੋਲੇ ਖਰੀਦਿਆ ਹੋਇਆ ਹੁਣ, ਭਾਵੇਂ ਸਾਡੇ ਕੋਲੋਂ ਗਿਆ ਜਾਂ ਕਿਸੇ ਕੋਲੇ ਹੋਰ, ਜਦੋਂ 2 ਮਹੀਨੇ ਦਾ ਹੋ ਗਿਆ, ਚਾਹੇ ਕਿਸੇ ਕੋਲੇ 3 ਮਹੀਨੇ ਦਾ ਹੋ ਗਿਆ, ਇਹਨਾਂ ਨੂੰ ਤੁਸੀਂ ਡੀਵਾਰਮਿੰਗ ਕਰ ਦਿਓ, ਯਾਨੀ ਕਿ ਪੇਟ ਦੇ ਕੀੜਿਆਂ ਲਈ ਦਵਾਈ ਪਾ ਦਿਓ ਐਲਵੋਮਾਰ ਬੈਵਰਕ ਕੰਪਨੀ ਦੀ। ਜਦੋਂ ਤੁਸੀਂ ਦੁਕਾਨ ਤੇ ਕਹੋਗੇ ਨਾ ਵੀ ਪੇਟ ਦੇ ਕੀੜਿਆਂ ਵਾਲੀ ਦਵਾਈ ਦੇ ਦਿਓ, ਜਿਹੜੀ ਕਟਰੂਆਂ ਵੱਛਰੂਆਂ ਨੂੰ ਪਿਆਉਂਦੇ ਆ ਛੋਟਿਆਂ ਨੂੰ, ਉਹ ਤੁਸੀਂ 100 ਚੂਚੇ ਨੂੰ 15 ਕੁ ml ਦੇਣੀ ਹੈ। ਠੀਕ ਹੈ ਜੀ, ਜਿਹੜਾ 2 ਮਹੀਨੇ ਦਾ ਹੋਵੇ, 15 ਤੋਂ 20 ml। ਤੇ ਇਸ ਤੋਂ ਇਲਾਵਾ ਇਹਨਾਂ ਨੂੰ ਤੁਸੀਂ ਨਮਕ ਵਾਲਾ ਪਾਣੀ ਦਿਓ। ਜੇ ਤੁਹਾਡੇ ਚੂਚੇ ਠੁੰਗਾਂ ਠਾਂਗਾਂ ਜਿਹੀਆਂ ਮਾਰਦੇ ਨੇ ਇੱਕ ਦੂਜੇ ਦੇ, ਤਾਂ ਨਮਕ ਵਾਲਾ ਪਾਣੀ ਦੇ ਦਿਓ। 3 ਦਿਨ ਦਿਓ, 15 ਦਿਨਾਂ ਬਾਅਦ ਫੇਰ 3 ਦਿਨ ਦੇ ਦਿਓ। 2 ਚਮਚੇ, 2 ਜਾਂ 3 ਚਮਚੇ 5-7 ਲੀਟਰ ਪਾਣੀ 'ਚ 100 ਚੂਚੇ ਨੂੰ। ਠੀਕ ਹੈ ਜੀ, ਠੀਕ ਹੋ ਜਾਣਗੇ। Calcium, multivitamin, liver tonic ਪਾਉਂਦੇ ਰਹੋ। ਜੀ ਆਇਆਂ ਨੂੰ। ਦਿਓ ਇਜਾਜ਼ਤ ਜੀ ਫਿਰ, ਸਤਿ ਸ੍ਰੀ ਅਕਾਲ। 9814586919 ਆਪਣਾ ਫੋਨ ਨੰਬਰ ਹੈ।